ਜਿਹੜਾ ਬੰਦਾ ਜਿਉਂਦਾ ਨਹੀਂ ਸੀ ਕਿਸੇ ਨੂੰ ਟਿਕਣ ਦਿੰਦਾ, ਅੱਜ ਉਹ ਇਸ ਦੁਨੀਆ 'ਚ ਨਹੀਂ ਹੈ, ਹੁਣ ਵੀ ਨਹੀਂ ਟਿਕਣ ਦੇ ਰਹੇ। ਅਗੇਨ ਇਨਸਿਕਿਉਰਿਟੀ। ਯੂਟਿਊਬਰਸ ਨੂੰ, ਜਿਹੜੇ ਸਿੰਗਰ ਨੇ ਜਿਨ੍ਹਾਂ ਦੇ ਆਪਣੇ ਯੂਟਿਊਬ ਚੈਨਲ ਨੇ, ਉਹਨਾਂ ਨੂੰ ਘਾਟਾ ਪੈਂਦਾ ਜਦੋਂ ਉਹਨੂੰ ਵਿਊਅਰਸ਼ਿਪ ਮਿਲਦੀ ਹੈ ਜਾਂ ਉਹਨੂੰ ਵਿਊਜ਼ ਮਿਲਦੇ ਹੈ।
ਹੂੰ
ਬਦਨਾਮ ਹੈ ਨਾਮ ਤੋਂ ਹੈ ਨਾ, ਚਾਹੇ ਉਹ ਕੰਟਰੋਵਰਸੀ 'ਚ ਹੈ, ਪਰ ਸਿੱਧੂ ਮੂਸੇਵਾਲੇ ਦਾ ਤੂਤੀ ਤਾਂ ਹਲੇ ਵੀ ਬੋਲ ਰਹੀ ਹੈ ਨਾ। ਜਿੰਨਾ ਚਿਰ ਸਿੱਧੂ ਮੂਸੇਵਾਲੇ ਦੇ ਗਾਣੇ ਪਏ ਹੋਏ ਆ ਨਾ, ਉਹ ਜਿੰਨਾ ਚਿਰ ਰਿਲੀਜ਼ ਹੁੰਦੇ ਰਹਿਣਗੇ, ਬਹੁਤ ਲੋਕ ਹਲੇ ਅੱਗੇ ਨਹੀਂ ਆ ਸਕਦੇ ਉਹਦੇ ਹੁੰਦੇ, ਕਿਉਂਕਿ ਉਹਦੀ ਇੱਕ ਆਪਣੀ ਫੈਨ ਫੋਲੋਇੰਗ ਹੈ, ਉਹਨਾਂ ਦਾ ਲਿਖਣ ਦਾ ਆਪਣਾ ਤਰੀਕਾ, ਉਹਨਾਂ ਦੇ ਗਾਉਣ ਦਾ ਆਪਣਾ ਇੱਕ ਲਹਿਜ਼ਾ ਹੈ, ਉਹਦੀ ਇੱਕ ਫੈਨ ਫੋਲੋਇੰਗ ਕ੍ਰੀਏਟ ਹੋ ਚੁੱਕੀ ਹੈ।
ਹੂੰ ਠੀਕ ਹੈ।
ਏਟੀਜ਼ ਵਾਲੇ ਸਿੰਗਰ ਨੂੰ ਦੋ ਹਜ਼ਾਰ ਪੱਚੀ 'ਚ ਸੁਣ ਰਹੇ ਆ, ਤਾਂ ਸਿੱਧੂ ਮੂਸੇਵਾਲੇ ਨੂੰ ਮੇਰੇ ਖਿਆਲ ਨਾਲ ਦੋ ਹਜ਼ਾਰ ਪੰਤਾਲੀ ਤੱਕ ਲੋਕੀ ਸੁਣ ਸਕਦੇ, ਉਦੋਂ ਵੀ ਜ਼ਿਆਦਾ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦੀ ਅੱਜ ਚੌਦ੍ਹਵੀਂ ਬਰਸੀ ਹੈ ਜਿਹੜੀ ਮਨਾਈ ਗਈ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਸਮਾਗਮ ਰੱਖਿਆ ਗਿਆ ਸੀ। ਇਸ ਮੌਕੇ ਵੱਖ-ਵੱਖ ਜਿਹੜੇ ਕਲਾਕਾਰ ਭਾਈਚਾਰਾ ਪਹੁੰਚਿਆ ਹੋਇਆ, ਦੱਸਦੀ ਕਿ ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ। ਕਰਤਾਰ ਰਮਲਾ ਦੀ ਬੇਟੀ ਮੈਂਡੀ ਵੀ ਪਹੁੰਚੇ ਹੋਏ ਨੇ। ਤਾਂ ਮੈਂਡੀ, ਕੀ ਕਹਿਣਾ ਚਾਹੁੰਦੇ ਹੋ ਜਦੋਂ ਐਡੇ ਕਲਾਕਾਰ ਅੱਜ ਵੀ ਉਸੇ ਤਰ੍ਹਾਂ ਵੱਜਦੇ ਨੇ, ਉਹਨਾਂ ਦੇ ਗਾਣੇ ਲੋਕਾਂ ਦੇ ਦਿਲਾਂ ਦੇ ਵਿੱਚ ਜਿੰਦਾ ਨੇ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਦੀਪ ਸੰਦੀਪ ਜੀ ਨੂੰ, ਪੂਰੇ ਜਿੰਨੇ ਵੀ ਡੇਲੀ ਪੋਸਟ ਲੋਕ ਦੇਖ ਰਹੇ ਨੇ। ਇਹ ਜਿਹੜੇ ਕਲਾਕਾਰ ਅੱਜ ਵੀ ਵੱਜ ਰਹੇ ਨੇ, ਤੁਸੀਂ ਇਹ ਦੇਖੋ, ਇਹ ਅੱਜ ਦੇ ਕਲਾਕਾਰਾਂ ਨੂੰ ਵੀ ਟੱਕਰ ਦੇ ਰਹੇ ਹੈ ਨਾ।
ਹੂੰ
ਇਹ ਨਾਈਨਟੀਜ਼ ਤੋਂ ਪਹਿਲਾਂ ਦੇ ਕਲਾਕਾਰ ਨੇ, ਇਹ ਅੱਜ ਵੀ ਅਮਰ ਨੇ, ਇਹ ਕੱਲ੍ਹ ਵੀ ਅਮਰ ਰਹਿਣਗੇ। ਔਰ ਬੇਸ਼ੱਕ ਉਹਨਾਂ ਦੀ ਬਰਸੀ ਹੈ, ਲੇਕਿਨ ਇਹ ਅਮਰ ਨੇ, ਇਹ ਉਹਨਾਂ ਦੀ Presence ਦੀ ਨਿਸ਼ਾਨੀ ਹੈ।
ਹੂੰ
ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਚੌਦ੍ਹਵੀਂ ਬਰਸੀ ਹੈ, ਚੌਦਾਂ ਸਾਲ ਤੋਂ ਆਪਾਂ ਉਹਨਾਂ ਨੂੰ ਯਾਦ ਰੱਖ ਰਹੇ ਹਾਂ।
ਜੀ।
ਆਉਣ ਵਾਲੀਆਂ ਪੁਸ਼ਤਾਂ ਵੀ ਉਹਨਾਂ ਨੂੰ ਯਾਦ ਰੱਖਣਗੇ, ਕਿਉਂਕਿ ਉਹਨਾਂ ਨੇ ਇੰਨੇ ਸੁਪਰ ਹਿੱਟ ਗਾਣੇ ਦਿੱਤੇ, ਉਹ ਕਦੇ ਵੀ ਨਾ ਗਾਇਬ ਹੋ ਹੀ ਨਹੀਂ ਸਕਦੇ ਲੈਜੈਂਡਸ।
ਜਿਵੇਂ ਪੁਰਾਣੇ ਗਾਇਕਾਂ ਦੀ ਗੱਲ ਕਰੀਏ ਤਾਂ ਜਿਹੜਾ ਉਹਨਾਂ ਦੇ ਵਿੱਚ ਪਿਆਰ ਸੀ, ਅੱਜ ਜਦੋਂ ਅਸੀਂ ਦੇਖਦੇ ਹਾਂ ਨਾ ਤਾਂ ਕਲਾਕਾਰਾਂ ਦੇ ਵਿੱਚ ਲੜਾਈਆਂ ਬਹੁਤ ਹੁੰਦੀਆਂ, ਖਾਰ ਬਹੁਤ ਹੈ।
ਹੂੰ ਖਾਰ ਹੈ। ਹਾਂਜੀ,
ਪਹਿਲਾਂ ਜਦੋਂ ਦੇਖਦੇ ਹਾਂ, ਇੱਕ ਫੋਟੋ ਤੁਸੀਂ ਦੇਖੀ ਹੋਣੀ ਜਿਹ 'ਚ ਮਾਣਕ ਸਾਹਿਬ ਨੇ, ਤੁਹਾਡੇ ਫਾਦਰ ਸਾਹਿਬ ਨੇ, ਸਦੀਕ ਸਾਹਿਬ ਨੇ, ਤਾਂ ਸ਼ਿੰਦਾ ਜੀ ਨੇ, ਸਾਰੇ ਹਨਾ।
ਹਾਂ ਹਾਂ
ਤਾਂ ਕੀ ਲੱਗਦਾ ਕਿ ਜਦੋਂ ਪਹਿਲਾਂ ਇੰਨਾ ਪਿਆਰ ਸੀਗਾ, ਉਹ ਹੁਣ ਬਦਲਦਾ ਬਦਲਦਾ ਵਾਰ ਦੇ ਵਿੱਚ ਕਿਉਂ ਆ ਗਿਆ, ਅਗਰੈਸਿਵ ਕਿਉਂ ਹੋ ਗਏ ਕਲਾਕਾਰ?
ਜੀ। ਹੁਣ ਜੈਲਸ ਹੈ ਲੋਕਾਂ ਨੂੰ, ਹੁਣ ਲੋਕਾਂ ਨੂੰ ਇਨਸਿਕਿਉਰਿਟੀ ਹੈ। ਪਹਿਲਾਂ ਨਾ ਇਨਸਿਕਿਉਰਿਟੀ ਨਹੀਂ ਹੁੰਦੀ ਸੀ। ਕਰਤਾਰ ਰਮਲਾ ਜੀ ਦੀ ਆਪਣੀ ਆਡੀਅੰਸ ਸੀ, ਕੁਲਦੀਪ ਮਾਣਕ ਜੀ ਦੀ ਆਪਣੀ ਆਡੀਅੰਸ ਸੀਗੀ, ਸੁਰਿੰਦਰ ਛਿੰਦਾ ਜੀ ਦੀ ਆਪਣੀ ਆਡੀਅੰਸ, ਸਰਦੂਲ ਜੀ ਦੀ ਆਪਣੀ ਆਡੀਅੰਸ ਹੈ ਨਾ, ਡਿਊਟ ਵਾਲਿਆਂ ਦੀ ਅਲੱਗ ਆਡੀਅੰਸ ਸੀ, ਸੋਲੋ ਵਾਲਿਆਂ ਦੀ ਅਲੱਗ ਸੀ। ਔਰ ਉਹ ਜੈਲਸ ਨਹੀਂ ਸੀ ਹੁੰਦੀ। ਲੋਕੀ, ਚਮਕੀਲਾ ਜੀ ਦੀ ਵੀ ਬਹੁਤ ਆਡੀਅੰਸ ਸੀ ਹੈ ਨਾ।
ਬਿਲਕੁਲ
ਲੋਕੀ ਆਪਣੇ ਆਪਣੇ ਮਾਰਗ ਤੇ ਜਾਂਦੇ ਸੀ, ਆਪਣਾ ਆਪਣਾ ਸਿੰਗਰਸ ਗਾ ਰਹੇ ਸੀ, ਆਪਣਾ ਆਪਣਾ ਨਾਮ ਬਣਾ ਰਹੇ ਸੀ, ਉਹਨਾਂ ਦੀ ਆਡੀਅੰਸ ਸੀ, ਉਹਨਾਂ ਨੂੰ ਪਿਆਰ ਕਰ ਰਹੀ ਸੀ, ਉਹਨਾਂ ਨੂੰ ਗਵਾ ਰਹੀ ਸੀ। ਹੁਣ ਆ ਜਾਂਦੇ ਅੱਜ ਵਾਲਿਆਂ ਨੂੰ ਲੱਗਦਾ ਕਿ ਜੇ ਇਹ ਬੰਦਾ ਮੇਰੇ ਤੋਂ ਅੱਗੇ ਆ ਗਿਆ, ਮੇਰੀ ਫੈਨ ਫੋਲੋਇੰਗ ਘੱਟ ਜੂਗੀ, ਮੇਰੇ ਫੋਲੋਅਰਸ ਘੱਟ ਜਾਣਗੇ, ਮੈਨੂੰ ਦੇਖਣ ਵਾਲੇ ਘੱਟ ਜਾਣਗੇ।
ਜੀ।
ਠੀਕ ਹੈ, ਉਹਨਾਂ ਨੂੰ ਇਨਸਿਕਿਉਰਿਟੀ ਆ ਜਾਂਦੀ ਹੈ। ਫਿਰ ਉਹਨਾਂ ਨੂੰ ਹੁੰਦਾ ਜੇ ਇਹ ਇਹਨੂੰ ਕੰਮ ਮਿਲਣ ਲੱਗ ਗਿਆ ਤਾਂ ਮੇਰੇ ਕੋਲ ਪੈਸਾ ਆਉਣਾ ਬੰਦ ਹੋ ਜਾਊਗਾ। ਤਾਂ ਜੇ ਕੋਈ ਸਿੰਗਰ ਅੱਜ ਲੱਖ ਚਾਰਜ ਕਰ ਰਿਹਾ ਤਾਂ ਕੋਈ ਅੱਸੀ ਹਜ਼ਾਰ 'ਚ ਵੀ ਚਲਾ ਜਾਂਦਾ, ਸਿਰਫ ਕਿ ਦੂਜਾ ਮੇਰੇ ਤੋਂ ਅੱਗੇ ਨਾ ਆ ਜਾਏ।
ਹੂੰ
ਰੇਟ ਘੱਟ ਲੈ ਲੈਣਗੇ, ਫੇਕ ਨਿਊਜ਼ ਚਲਵਾ ਲੈਂਦੇ ਆਪਣੀਆਂ, ਫੇਕ ਕੰਟਰੋਵਰਸੀਜ਼ ਕਰ ਲੈਂਦੇ।
ਹੂੰ ਹੂੰ ਠੀਕ ਹੈ।
ਮਤਲਬ ਅੱਜ ਕੱਲ੍ਹ ਇੰਨਾ ਜ਼ਿਆਦਾ ਇੱਕ ਦੂਜੇ ਨਾਲ ਕੰਪੀਟੀਸ਼ਨ ਹੈ ਕਿ ਇਹ ਉਸੇ ਕਰਕੇ ਹੋ ਰਿਹਾ।
ਕਿਉਂ ਲੱਗਦਾ? ਕਿਉਂਕਿ ਅੱਜ ਸਿੱਧੂ ਮੂਸੇਵਾਲਾ ਦੁਨੀਆ ਤੋਂ ਚਲਾ ਗਿਆ, ਹੁਣ ਦਾ ਗਾਣਾ ਵੀ ਆਇਆ, ਤਾਂ ਲੋਕ ਕਈ ਵਾਰੀ ਉਹਨਾਂ ਨੂੰ ਲੈ ਕੇ ਵੀ ਬੜੇ ਸਵਾਲ ਖੜੇ ਕਰਦੇ ਨੇ, ਕਈ ਗਲਤ ਤਰ੍ਹਾਂ ਦੀਆਂ ਉਹਨਾਂ ਦੀਆਂ ਪੋਸਟਾਂ ਬਣਾ ਦਿੰਦੇ ਨੇ, ਫੇਕ ਫੋਟੋਆਂ, ਪਰਿਵਾਰ ਵੀ ਬੜੀ ਮੁਸ਼ਕਲ ਦੇ ਵਿੱਚ।
ਜੀ ਜੀ ਜੀ।
ਕਿਉਂ ਲੱਗਦਾ ਵੀ ਹਜੇ ਵੀ ਸਿੱਧੂ ਮੂਸੇਵਾਲੇ ਦਾ ਜਿਹੜਾ ਡਰ ਕਹਿ ਸਕਦੇ ਹੋ ਜਾਂ ਫਿਰ ਕੋਈ ਇਨਸਿਕਿਉਰਿਟੀ ਆ ਵੀ ਜਿਹੜਾ ਉਹਦੇ ਬਾਰੇ ਨੈਗੇਟਿਵ ਪ੍ਰਚਾਰ ਅੱਜ ਵੀ ਹੁੰਦਾ?
ਦੇਖੋ, ਉਹ ਆਪਣੀ ਜਗ੍ਹਾ ਬਹੁਤ ਅੱਛਾ ਰਾਈਟਰ ਸੀਗਾ, ਸਿੰਗਰ ਸੀਗਾ, ਉਹ ਅੱਗੇ ਨਾ ਆ ਜਾਵੇ।
ਹੂੰ
ਦੇਖੋ, ਇਹ ਹੋ ਸਕਦਾ ਵਿਰੋਧੀ ਧਿਰ ਧਿਰ ਦਾ ਕੰਮ ਵੀ ਹੋ ਸਕਦਾ।
ਹੂੰ
ਆਪਾਂ ਜ਼ਰੂਰੀ ਨਹੀਂ ਸਰਕਾਰਾਂ ਨੂੰ ਇਲਜ਼ਾਮ ਦੇਣਾ, ਕੋਈ ਵਿਰੋਧੀ ਧਿਰ ਵੀ ਹੋ ਸਕਦੀ ਹੈ।
ਨਹੀਂ, ਮੈਂ ਸਰਕਾਰਾਂ ਦੀ ਨਹੀਂ ਗੱਲ ਕਰਦਾ, ਵੈਸੇ ਕਿਉਂ ਲੱਗਦਾ ਤੁਹਾਨੂੰ ਵੀ ਹੁਣ ਜਦੋਂ ਉਹਦਾ ਗਾਣਾ ਆਇਆ ਤਾਂ ਬਹੁਤ ਸਾਰੀਆਂ ਚੀਜ਼ਾਂ ਉਹਦੇ ਨਾਲ ਜੋ ਕੰਟਰੋਵਰਸੀਜ਼ ਹੋਈਆਂ?
ਕੰਟਰੋਵਰਸੀਜ਼ ਹੋਈਆਂ, ਕਿਉਂਕਿ ਤੁਸੀਂ ਇਹ ਦੇਖੋ, ਜਿਹੜਾ ਬੰਦਾ ਜਿਉਂਦਾ ਨਹੀਂ ਸੀ ਕਿਸੇ ਨੂੰ ਟਿਕਣ ਦਿੰਦਾ, ਅੱਜ ਉਹ ਇਸ ਦੁਨੀਆ 'ਚ ਨਹੀਂ ਹੈ, ਹੁਣ ਵੀ ਨਹੀਂ ਟਿਕਣ ਦੇ ਰਿਹਾ। ਅਗੇਨ ਇਨਸਿਕਿਉਰਿਟੀ।
ਹੂੰ
ਬਹੁਤ ਸਾਰੇ ਯੂਟਿਊਬਰਸ ਨੂੰ, ਜਿਹੜੇ ਸਿੰਗਰ ਨੇ, ਜਿਨ੍ਹਾਂ ਦੇ ਆਪਣੇ YouTube channel, ਉਹਨਾਂ ਨੂੰ ਘਾਟਾ ਪੈਂਦਾ ਜਦੋਂ ਉਹਨੂੰ ਵਿਊਅਰਸ਼ਿਪ ਮਿਲਦੀ ਹੈ ਜਾਂ ਉਹਨੂੰ ਵਿਊਜ਼ ਮਿਲਦੇ ਆ, ਫਿਰ ਦੂਜਿਆਂ ਨੂੰ ਵਿਊ ਮਿਲਣੇ ਬੰਦ।
ਹੂੰ
ਜਿਹੜੇ ਸਿੰਗਰਸ ਨੇ ਨਾ, ਉਹ ਫੇਡ ਹੋਣੇ ਸ਼ੁਰੂ ਹੋ ਜਾਂਦੇ ਆ। ਉਹ ਤਾਂ ਕਰਕੇ ਸਿੱਧੂ ਲਈ ਕੰਟਰੋਵਰਸੀ ਕਰ ਰਹੇ। ਪਰ ਮੈਂ ਕਹਿੰਦੀ ਹਾਂ ਨਾ, ਚਾਹੇ ਬਦਨਾਮ ਹੈ ਨਾਮ ਤੋਂ ਹੈ ਨਾ, ਚਾਹੇ ਉਹ ਕੰਟਰੋਵਰਸੀ ਚ ਹੈ, ਪਰ ਸਿੱਧੂ ਮੂਸੇਵਾਲੇ ਦਾ ਤੂਤੀ ਤਾਂ ਹਲੇ ਵੀ ਬੋਲ ਰਹੀ ਹੈ ਨਾ, ਉਹ ਬੋਲਦੀ ਰਹੂਗੀ।
ਨਹੀਂ, ਕੀ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦੀ? ਮੈਨੂੰ ਲੱਗਦਾ ਵੀ ਹਰ ਇੱਕ ਬਾਪ ਨੂੰ ਆਪਣੇ ਪੁੱਤ ਤੇ ਮਾਣ ਕਰਨਾ ਚਾਹੀਦਾ।
ਕਰਨਾ ਚਾਹੀਦਾ, ਬਿਲਕੁਲ ਕਰਨਾ ਚਾਹੀਦਾ। ਮੈਨੂੰ ਆਪਣੇ ਬਾਪ ਤੇ ਮਾਣ ਹੈ ਤੇ ਪੁੱਤ ਨੂੰ ਬੇਟੇ, ਬਾਪ ਨੂੰ ਬੇਟੇ ਤੇ ਕਿਉਂ ਨਹੀਂ ਹੋਣਾ ਚਾਹੀਦਾ?
ਬਿਲਕੁਲ।
ਸਾਡੇ ਸਾਡੇ ਪਾਪਾ ਨੇ ਜੋ ਵੀ ਗਾਏ, ਸਾਨੂੰ ਮਾਣ ਹੈ ਨਾ, ਤਾਂ ਬਾਪ ਨੂੰ ਬੇਟੇ ਤੇ ਮਾਣ ਕਿਉਂ ਨਾ ਹੋਵੇ?
ਹੂੰ
ਤੁਸੀਂ ਇਹ ਦੇਖੋ, ਜਿੰਨਾ ਚਿਰ ਸਿੱਧੂ ਮੂਸੇਵਾਲੇ ਦੇ ਗਾਣੇ ਪਏ ਹੋਏ ਆ ਨਾ, ਉਹ ਜਿੰਨਾ ਚਿਰ ਰਿਲੀਜ਼ ਹੁੰਦੇ ਰਹਿਣਗੇ, ਬਹੁਤ ਲੋਕ ਹਲੇ ਅੱਗੇ ਨਹੀਂ ਆ ਸਕਦੇ ਉਹਦੇ ਹੁੰਦੇ, ਕਿਉਂਕਿ ਉਹਦੀ ਇੱਕ ਆਪਣੀ ਫੈਨ ਫੋਲੋਇੰਗ ਹੈ, ਉਹਨਾਂ ਦਾ ਲਿਖਣ ਦਾ ਆਪਣਾ ਤਰੀਕਾ, ਉਹਨਾਂ ਦੇ ਗਾਉਣ ਦਾ ਆਪਣਾ ਇੱਕ ਲਹਿਜ਼ਾ ਹੈ, ਉਹਦੀ ਇੱਕ ਫੈਨ ਫੋਲੋਇੰਗ ਕ੍ਰੀਏਟ ਹੋ ਚੁੱਕੀ ਹੈ।
ਹੂੰ ਠੀਕ ਹੈ।
ਉਹ I think, ਹੁਣ ਮੇਰੀ ਗੱਲ ਸੁਣੋ, ਅੱਜ ਮਾਣਕ ਸਾਹਿਬ ਨਹੀਂ ਹੈ, ਉਹਨਾਂ ਨੂੰ ਲੋਕ ਸੁਣ ਰਹੇ ਆ ਨਾ, ਠੀਕ ਹੈ ਨਾ?
ਹੂੰ ਬਿਲਕੁਲ।
ਜੇ ਅੱਜ ਸਿੱਧੂ ਨਹੀਂ, ਉਹਨੂੰ ਲੋਕ ਸੁਣ ਰਹੇ ਆ। ਜੇ ਅੱਜ ਏਟੀਜ਼ ਵਾਲੇ ਸਿੰਗਰ ਨੂੰ ਦੋ ਹਜ਼ਾਰ ਪੱਚੀ 'ਚ ਸੁਣ ਰਹੇ ਆ, ਤਾਂ ਸਿੱਧੂ ਮੂਸੇ ਵਾਲੇ ਨੂੰ ਮੇਰੇ ਖਿਆਲ ਨਾਲ ਦੋ ਹਜ਼ਾਰ ਪੰਤਾਲੀ ਤੱਕ ਲੋਕੀ ਸੁਣ ਸਕਦੇ, ਉਦੋਂ ਵੀ ਜ਼ਿਆਦਾ।
ਠੀਕ ਹੈ। ਲੱਗਦਾ ਬਾਇਓਪਿਕ ਇਹਨਾਂ ਕਲਾਕਾਰਾਂ ਤੇ ਮਾਣਕ ਸਾਹਿਬ ਇਹਨਾਂ ਤੇ ਬਣਨੀ ਚਾਹੀਦੀ ਆ ਤਾਂ ਜੋ ਲੋਕਾਂ ਨੂੰ ਇਨਸਪਾਇਰਿੰਗ।
ਦੇਖੋ, ਜੇ ਇਹ ਬਣੇ ਨਾ ਤੇ ਇਹ ਸਟੋਰੀ, I think ਇਹ ਫਿਲਮ ਹੀ ਪੰਜ ਛੇ ਘੰਟੇ ਦੀ ਬਣੂਗੀ, ਕਿਉਂਕਿ ਇਹ ਬਹੁਤ ਇੰਟਰਸਟਿੰਗ ਸਟੋਰੀਜ਼ ਨੇ, ਇਹਨਾਂ ਦੇ ਸਟਰਗਲਸ ਨੇ, ਸਟਰਗਲ ਟੂ ਸਕਸੈਸ the stories ਨੇ।
ਹੂੰ
ਮੈਂ ਤਾਂ ਕਹਿੰਦੀ ਮੇਰੇ ਪਾਪਾ ਤੇ ਵੀ ਫਿਲਮ ਫਿਲਮ ਬਣਨੀ ਚਾਹੀਦੀ, ਬਹੁਤ ਅੱਛਾ ਕੰਟੈਂਟ ਮਿਲੇਗਾ ਲੋਕਾਂ ਨੂੰ।
<laughs> ਚਲੋ, thank you.